ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਅ, ਸ਼ੁਤਰਾਣਾ ਪਿੰਡ ਬਾਰੇ। ਸਾਡੇ ਕੋਲ ਕੁਝ ਜਾਣਕਾਰੀ ਆਈ ਹੈ ਸਿੱਧੀ ਉੱਥੋਂ ਦੇ ਲੋਕਾਂ ਦੀ ਚਰਚਾ ਵਿੱਚੋਂ।
ਹਾਂਜੀ।
ਤੇ ਲੱਗਦਾ ਹੈ ਕਿ ਉੱਥੇ ਕੋਈ ਖਾਸ ਮੁੱਦਾ ਹੈ ਜਿਹੜਾ ਲੋਕਾਂ ਦੇ ਮਨਾਂ ਵਿੱਚ ਘੁੰਮ ਰਿਹਾ ਹੈ। ਕੁਝ ਨਜ਼ਰਅੰਦਾਜ਼ੀ ਦੀ ਗੱਲ ਹੋ ਰਹੀ ਹੈ ਪਿੰਡ ਦੀ।
ਬਿਲਕੁਲ। ਦੇਖੋ, ਇਹ ਸਾਰੀ ਗੱਲਬਾਤ ਦਾ ਮਤਲਬ ਮਕਸਦ ਇਹੀ ਸਮਝਣਾ ਹੈ ਕਿ ਸ਼ੁਤਰਾਣਾ ਪਿੰਡ ਦੇ ਹਾਲਾਤ ਕੀ ਨੇ। ਖਾਸ ਕਰਕੇ ਹੁਣੇ ਜੇ ਇੱਕ ਐਲਾਨ ਹੋਇਆ ਹੈ, ਉਸ ਤੋਂ ਬਾਅਦ ਲੋਕਾਂ 'ਚ ਥੋੜੀ ਚਿੰਤਾ ਵਧੀ ਹੈ।
ਅੱਛਾ।
ਹਾਂਜੀ, ਕਿਉਂਕਿ ਗੱਲ ਇਹ ਉੱਭਰ ਕੇ ਆ ਰਹੀ ਹੈ ਕਿ ਪੂਰਾ ਹਲਕਾ ਤਾਂ ਪਿੰਡ ਦੇ ਨਾਂ ਤੇ ਹੈ, ਪਰ ਜਦੋਂ ਸਹੂਲਤਾਂ ਦੀ ਗੱਲ ਆਉਂਦੀ ਹੈ ਤਾਂ ਪਿੰਡ ਨੂੰ ਹੀ ਪਾਸੇ ਕਰ ਦਿੱਤਾ ਜਾਂਦਾ ਹੈ। ਇੰਜ ਮਹਿਸੂਸ ਹੋ ਰਿਹਾ ਹੈ।
ਹੂੰ ਇਹ ਤਾਂ ਵਾਕਈ ਮਤਲਬ ਥੋੜੀ ਅਜੀਬ ਜੀ ਗੱਲ ਲੱਗਦੀ ਹੈ। ਚਲੋ, ਇਹਨੂੰ ਥੋੜਾ ਹੋਰ ਸਮਝਦੇ ਹਾਂ। ਜਾਣਕਾਰੀ ਕਹਿੰਦੀ ਹੈ ਕਿ ਇਹ ਸਾਰਾ ਮਸਲਾ ਸ਼ੁਰੂ ਹੋਇਆ ਦੋ ਜੂਨ ਤੋਂ। ਰਸੌਲੀ 'ਚ ਕੋਈ ਮੇਲਾ ਸੀ।
ਹਾਂਜੀ, ਬਾਬਾ ਸ਼ਹੀਦ ਦੇ ਦਰਬਾਰ ਤੇ ਮੇਲਾ ਸੀ। ਉੱਥੇ ਹਲਕਾ ਵਿਧਾਇਕ ਸ਼੍ਰੀ ਕੁਲਵੰਤ ਬਾਜ਼ੀਗਰ ਜੀ ਆਏ ਸੀ।
ਠੀਕ।
ਤੇ ਉਹਨਾਂ ਨੇ ਸ਼ੁਤਰਾਣਾ ਹਲਕੇ ਵਾਸਤੇ ਤਿੰਨ ਨਵੇਂ ਸਟੇਡੀਅਮ ਬਣਾਉਣ ਦਾ ਐਲਾਨ ਕੀਤਾ।
ਅੱਛਾ, ਤਿੰਨ ਸਟੇਡੀਅਮ, ਇਹ ਤਾਂ ਚੰਗੀ ਗੱਲ ਹੈ।
ਹਾਂ, ਗੱਲ ਤਾਂ ਚੰਗੀ ਹੈ, ਪਰ ਪੇਚ ਇੱਥੇ ਫਸ ਗਿਆ ਕਿ ਇਹ ਸਟੇਡੀਅਮ ਬਣਨੇ ਕਿੱਥੇ ਨੇ।
ਉਹ ਕਿੱਥੇ ਬਣਨੇ ਨੇ ਫਿਰ?
ਐਲਾਨ ਮੁਤਾਬਿਕ ਇਹ ਬਣਨੇ ਨੇ ਰਸੌਲੀ, ਪਾਤੜਾਂ ਤੇ ਭਾਈਕਾ ਕਕਰਾਲਾਂ ਵਿੱਚ।
ਹੈ? ਸ਼ੁਤਰਾਣਾ ਵਿੱਚ ਨਹੀਂ?
ਜੀ ਨਹੀਂ, ਸਾਰੇ ਸਰੋਤ ਇਹੀ ਦੱਸ ਰਹੇ ਨੇ ਕਿ ਸ਼ੁਤਰਾਣਾ ਪਿੰਡ ਦਾ ਨਾਮ, ਜਿਸ ਦੇ ਨਾਮ ਤੇ ਪੂਰਾ ਹਲਕਾ ਹੈ, ਉਹ ਇਸ ਲਿਸਟ ਵਿੱਚ ਹੈ ਹੀ ਨਹੀਂ।
ਅੱਛਾ, ਇਹ ਤਾਂ ਵਾਕਈ ਬਹੁਤ ਮਤਲਬ ਹੈਰਾਨੀ ਵਾਲੀ ਗੱਲ ਹੋ ਗਈ, ਖਾਸ ਕਰਕੇ ਜਦੋਂ ਪਿੰਡ ਦਾ ਨਾਮ ਹੀ ਹਲਕੇ ਦੀ ਪਹਿਚਾਣ ਹੈ। ਕੀ ਇਹ ਪਹਿਲੀ ਵਾਰ ਹੋਇਆ ਇਦਾਂ? ਜਾਣਕਾਰੀ 'ਚ ਕੁਝ ਹੈ ਇਸ ਬਾਰੇ?
ਨਹੀਂ ਨਹੀਂ, ਅਸਲ ਵਿੱਚ ਜੋ ਗੱਲ ਸਾਹਮਣੇ ਆ ਰਹੀ ਹੈ ਉਹ ਇਹ ਹੈ ਕਿ ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਪਹਿਲਾਂ ਵੀ ਕਈ ਪ੍ਰੋਜੈਕਟ ਆਏ ਨੇ ਸ਼ੁਤਰਾਣਾ ਵਾਸਤੇ, ਪਰ ਕਹਿੰਦੇ ਨੇ ਕਿ ਆਗੂਆਂ ਦੀ ਢਿਲਮਠ ਕਰਕੇ ਜਾਂ ਧਿਆਨ ਨਾ ਦੇਣ ਕਰਕੇ ਉਹ ਪਿੰਡ 'ਚ ਲੱਗਣ ਦੀ ਬਜਾਏ ਕਿਤੇ ਹੋਰ ਚਲੇ ਗਏ।
ਓਹ।
ਤੇ ਲੋਕ ਹੁਣ ਇਸ ਨੂੰ ਇੱਕ ਪੈਟਰਨ ਵਾਂਗ ਦੇਖ ਰਹੇ ਨੇ।
ਹੂੰ ਮਤਲਬ ਦੋਹਰੀ ਮਾਰ ਹੋ ਗਈ। ਨਵਾਂ ਕੁਝ ਮਿਲਿਆ ਨਹੀਂ ਤੇ ਜੋ ਪਹਿਲਾਂ ਮਿਲਣਾ ਸੀ ਉਹ ਵੀ ਹੱਥੋਂ ਗਿਆ। ਪਰ ਇਹ ਖੇਡ ਮੈਦਾਨ, ਇਹ ਸਟੇਡੀਅਮ, ਇਹ ਪਿੰਡ ਲਈ ਕਿੰਨਾ ਕੁ ਜ਼ਰੂਰੀ ਹੈ? ਲੋਕ ਕੀ ਸੋਚਦੇ ਨੇ?
ਦੇਖੋ, ਸਰੋਤਾਂ ਵਿੱਚ ਇਹ ਗੱਲ ਬਹੁਤ ਜ਼ੋਰ ਨਾਲ ਚੁੱਕੀ ਗਈ ਹੈ। ਕਿਹਾ ਗਿਆ ਹੈ ਕਿ ਖਾਸ ਕਰਕੇ ਨੌਜਵਾਨਾਂ ਲਈ ਖੇਡਾਂ ਬਹੁਤ ਜ਼ਰੂਰੀ ਨੇ।
ਹਾਂਜੀ, ਉਹ ਤਾਂ ਹੈ।
ਇੱਕ ਤਾਂ ਸਹੀ ਪਾਸੇ ਲੱਗੇ ਰਹਿੰਦੇ ਨੇ, ਨਸ਼ਿਆਂ ਵਗੈਰਾ ਤੋਂ ਬਚਾਅ ਰਹਿੰਦਾ, ਨਾਲੇ ਸਰੀਰਕ ਤੇ ਮਾਨਸਿਕ ਤੌਰ ਤੇ ਵੀ ਤਕੜੇ ਹੁੰਦੇ ਨੇ। ਇੱਕ ਵਧੀਆ ਸਟੇਡੀਅਮ ਸਿਰਫ ਖੇਡਣ ਦੀ ਥਾਂ ਨਹੀਂ ਹੁੰਦਾ, ਉੱਥੇ ਬੱਚੇ ਅਨੁਸ਼ਾਸਨ ਸਿੱਖਦੇ ਨੇ, ਟੀਮ 'ਚ ਕੰਮ ਕਰਨਾ ਸਿੱਖਦੇ ਨੇ।
ਬਿਲਕੁਲ ਸਹੀ ਗੱਲ ਹੈ। ਤੇ ਇਸ ਨਿਰਾਸ਼ਾ ਦੇ ਨਾਲ-ਨਾਲ ਸ਼ਾਇਦ ਕੋਈ ਹੋਰ ਵੀ ਗੱਲ ਹੈ ਜੋ ਇਸ ਸਥਿਤੀ ਨੂੰ ਹੋਰ ਵਿਗਾੜ ਰਹੀ ਹੈ। ਮੌਜੂਦਾ ਗਰਾਊਂਡ ਬਾਰੇ ਕੁਝ?
ਹਾਂਜੀ, ਬਿਲਕੁਲ। ਜਾਣਕਾਰੀ ਇਹ ਵੀ ਦੱਸਦੀ ਹੈ ਕਿ ਪਿੰਡ 'ਚ ਜਿਹੜਾ ਪਹਿਲਾਂ ਤੋਂ ਗਰਾਊਂਡ ਹੈਗਾ, ਉਹਦੀਆਂ ਲਾਈਟਸ ਵੀ ਕਹਿੰਦੇ ਨੇ ਹੁਣ ਵਾਲੀ ਪੰਚਾਇਤ ਨੇ ਬੰਦ ਕਰਵਾ ਦਿੱਤੀਆਂ ਨੇ।
ਹਾਂ। ਅੱਛਾ, ਇਹ ਕਿਉਂ?
ਕਾਰਨ ਤਾਂ ਸਪਸ਼ਟ ਨਹੀਂ ਦੱਸਿਆ ਗਿਆ, ਪਰ ਇਸ ਦਾ ਅਸਰ ਇਹ ਹੋਇਆ ਕਿ ਸ਼ਾਮ ਨੂੰ ਨਾ ਤਾਂ ਨੌਜਵਾਨ ਖੇਡ ਪਾਉਂਦੇ ਨੇ ਤੇ ਨਾ ਹੀ ਬਜ਼ੁਰਗ ਵਗੈਰਾ ਸੈਰ ਕਰ ਸਕਦੇ ਨੇ। ਤਾਂ ਇੱਕ ਪਾਸੇ ਨਵਾਂ ਸਟੇਡੀਅਮ ਨਹੀਂ ਮਿਲ ਰਿਹਾ, ਦੂਜੇ ਪਾਸੇ ਜੋ ਹੈ ਉਹਦੀ ਸਹੂਲਤ ਵੀ ਖੋਹ ਲਈ ਗਈ।
ਇਹ ਤਾਂ ਫਿਰ ਸੱਚਮੁੱਚ ਹੀ ਬਹੁਤ ਮਾੜੀ ਗੱਲ ਹੋਈ। ਇਸ ਨਾਲ ਤਾਂ ਫਿਰ ਸਿੱਧਾ ਸਵਾਲ ਪੰਚਾਇਤ ਤੇ ਜਾਂਦਾ ਹੈ, ਜਿਨ੍ਹਾਂ ਨੇ ਚੋਣਾਂ ਵੇਲੇ ਵਾਅਦੇ ਕੀਤੇ ਹੋਣਗੇ।
ਹਾਂ, ਬਿਲਕੁਲ। ਅ, ਸਰੋਤ ਇਹੀ ਇਸ਼ਾਰਾ ਕਰਦੇ ਨੇ। ਕਿਹਾ ਗਿਆ ਹੈ ਕਿ ਚੋਣਾਂ 'ਚ ਵਾਅਦੇ ਹੋਏ ਸੀ ਪਿੰਡ ਦੇ ਵਿਕਾਸ ਤੇ ਗਰਾਊਂਡ ਬਣਾਉਣ ਦੇ, ਪਰ ਹੁਣ ਜਦੋਂ ਮੌਜੂਦਾ ਗਰਾਊਂਡ ਦੀਆਂ ਲਾਈਟਾਂ ਬੰਦ ਨੇ ਤੇ ਨਵੇਂ ਸਟੇਡੀਅਮ ਦੀ ਲਿਸਟ 'ਚ ਪਿੰਡ ਦਾ ਨਾਮ ਨਹੀਂ, ਤਾਂ ਉਹ ਵਾਅਦੇ ਕਿੱਥੇ ਗਏ?
ਹੂੰ।
ਨਾਲ ਇੱਕ ਹੋਰ ਗੱਲ ਤੇ ਵੀ ਹੈਰਾਨੀ ਜਤਾਈ ਗਈ ਹੈ ਸਰੋਤਾਂ ਵਿੱਚ ਕਿ ਜਦੋਂ ਵਿਧਾਇਕ ਜੀ ਇਹ ਐਲਾਨ ਕਰ ਰਹੇ ਸੀ ਮੇਲੇ ਵਿੱਚ, ਤਾਂ ਉਸ ਵੇਲੇ ਉੱਥੇ ਮੌਜੂਦ ਪਿੰਡ ਦੇ ਲੋਕਾਂ ਨੇ ਤੁਰੰਤ ਇਸ ਤੇ ਇਤਰਾਜ਼ ਕਿਉਂ ਨਹੀਂ ਕੀਤਾ?
ਉਹ ਕੀ?
ਉੱਥੇ ਆਵਾਜ਼ ਕਿਉਂ ਨਹੀਂ ਚੁੱਕੀ?
ਹਾਂ, ਇਹ ਵੀ ਸੋਚਣ ਵਾਲੀ ਗੱਲ ਹੈ। ਖੈਰ, ਹੁਣ ਜਦੋਂ ਸਥਿਤੀ ਇਹ ਬਣ ਗਈ ਹੈ ਤਾਂ ਕੀ ਇਹ ਜਾਣਕਾਰੀ ਕੋਈ ਹੱਲ ਵੀ ਦੱਸਦੀ ਹੈ? ਅੱਗੇ ਕੀ ਕੀਤਾ ਜਾ ਸਕਦਾ ਹੈ?
ਹਾਂ, ਸਿਰਫ ਸਮੱਸਿਆ ਨਹੀਂ ਦੱਸੀ ਗਈ, ਕੁਝ ਰਾਹ ਵੀ ਸੁਝਾਏ ਗਏ ਨੇ। ਸਭ ਤੋਂ ਵੱਡਾ ਜ਼ੋਰ ਹੈ ਇਕੱਠੇ ਹੋਣ ਤੇ।
ਏਕਤਾ ਤੇ?
ਹਾਂਜੀ, ਕਿ ਪਿੰਡ ਦੇ ਲੋਕ ਆਪਣੀ ਜਾਤ-ਪਾਤ, ਆਪਣੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਇੱਕ ਮੁੱਦੇ ਤੇ ਇਕੱਠੇ ਹੋਣ। ਇਹ ਪਹਿਲਾ ਕਦਮ ਹੈ।
ਠੀਕ ਹੈ। ਤੇ ਫਿਰ ਇਕੱਠੇ ਹੋ ਕੇ?
ਫਿਰ ਸੁਝਾਅ ਹੈ ਕਿ ਪੰਚਾਇਤ ਕੋਲ ਜਾਓ, ਉਹਨਾਂ ਨੂੰ ਪੁੱਛੋ, ਜਵਾਬ ਮੰਗੋ ਤੇ ਸਭ ਤੋਂ ਪਹਿਲਾਂ ਜਿਹੜੀਆਂ ਗਰਾਊਂਡ ਦੀਆਂ ਲਾਈਟਾਂ ਬੰਦ ਨੇ, ਉਹ ਚਾਲੂ ਕਰਵਾਉਣ ਲਈ ਜ਼ੋਰ ਪਾਓ।
ਤੇ ਜੇ ਪੰਚਾਇਤ ਨਾ ਸੁਣੇ?
ਤਾਂ ਫਿਰ ਅਗਲਾ ਕਦਮ ਹੈ ਵਿਧਾਇਕ ਤੱਕ ਪਹੁੰਚ ਕਰਨਾ। ਇੱਕ ਵਫਦ ਬਣਾ ਕੇ ਜਾਓ, ਆਪਣੀ ਗੱਲ ਰੱਖੋ, ਪਿੰਡ ਲਈ ਸਟੇਡੀਅਮ ਦੀ ਮੰਗ ਜ਼ੋਰ ਨਾਲ ਕਰੋ।
ਤੇ ਆਮ ਲੋਕਾਂ ਤੱਕ ਇਹ ਗੱਲ ਕਿਵੇਂ ਪਹੁੰਚਾਈ ਜਾਵੇ?
ਉਹਦੇ ਲਈ ਸੋਸ਼ਲ ਮੀਡੀਆ ਹੈਗਾ, ਹੋਰ ਪਲੇਟਫਾਰਮ ਨੇ, ਉੱਥੇ ਇਸ ਮੁੱਦੇ ਨੂੰ ਚੁੱਕੋ। ਜਿੰਨਾ ਵੱਧ ਰੌਲਾ ਪਏਗਾ, ਓਨਾ ਪ੍ਰਸ਼ਾਸਨ ਤੇ ਦਬਾਅ ਬਣੇਗਾ। ਨਾਲੇ ਸਭ ਤੋਂ ਜ਼ਰੂਰੀ, ਨੌਜਵਾਨਾਂ ਨੂੰ ਸਮਝਾਓ ਕਿ ਉਹਨਾਂ ਦੇ ਹੱਕ ਕੀ ਨੇ ਤੇ ਉਹਨਾਂ ਲਈ ਆਵਾਜ਼ ਕਿਵੇਂ ਚੁੱਕਣੀ ਹੈ।
ਹੂੰ, ਬਿਲਕੁਲ। ਤਾਂ ਸਪਸ਼ਟ ਹੈ ਕਿ ਇਹ ਸਿਰਫ ਇੱਕ ਸਟੇਡੀਅਮ ਦੀ ਗੱਲ ਨਹੀਂ ਰਹੀ। ਇਹ ਸ਼ੁਤਰਾਣਾ ਪਿੰਡ ਦੇ ਲੋਕਾਂ ਲਈ ਆਪਣੀ ਪਹਿਚਾਣ, ਆਪਣੇ ਹੱਕਾਂ ਦੀ ਲੜਾਈ ਬਣਦੀ ਜਾ ਰਹੀ ਹੈ। ਨਾਮ ਹਲਕੇ ਦਾ, ਪਰ ਵਿਕਾਸ ਪੱਖੋਂ ਅਣਗਹਿਲੀ, ਤੇ ਹੱਲ, ਜਿਵੇਂ ਤੁਸੀਂ ਦੱਸਿਆ, ਉਹ ਇਕਜੁੱਟਤਾ ਤੇ ਕਾਰਵਾਈ ਵਿੱਚ ਹੀ ਹੈ।
ਬਿਲਕੁਲ। ਤੇ ਦੇਖੋ, ਇਹ ਸਥਿਤੀ ਸਾਨੂੰ ਸਾਰਿਆਂ ਨੂੰ ਨਾ ਇੱਕ ਵੱਡੇ ਸਵਾਲ ਵੱਲ ਲੈ ਜਾਂਦੀ ਹੈ। ਜਦੋਂ ਕਿਸੇ ਜਗ੍ਹਾ ਦਾ, ਕਿਸੇ ਭਾਈਚਾਰੇ ਦਾ ਨਾਮ ਤਾਂ ਬਹੁਤ ਵੱਡੇ ਪੱਧਰ ਤੇ ਵਰਤਿਆ ਜਾਂਦਾ ਹੈ, ਉਹ ਇੱਕ ਪਹਿਚਾਣ ਬਣ ਜਾਂਦਾ ਹੈ, ਪਰ ਉਸੇ ਭਾਈਚਾਰੇ ਦੀਆਂ ਮਤਲਬ ਬਿਲਕੁਲ ਬੁਨਿਆਦੀ ਲੋੜਾਂ ਵੀ ਪੂਰੀਆਂ ਨਹੀਂ ਹੁੰਦੀਆਂ, ਤਾਂ ਫਿਰ ਇਹ ਜੋ ਫਰਕ ਹੈ, ਇਹ ਜੋ ਪਾੜਾ ਹੈ, ਇਹਨੂੰ ਕੌਣ ਭਰੇਗਾ ਤੇ ਕਿਵੇਂ ਭਰੇਗਾ? ਸਮੂਹਿਕ ਜ਼ਿੰਮੇਵਾਰੀ ਕਿੱਥੇ ਹੈ? ਉਸ ਨੂੰ ਜਗਾਇਆ ਕਿਵੇਂ ਜਾਵੇ? ਇਹ ਸਵਾਲ ਹੈ ਜਿਸ ਤੇ ਸਾਨੂੰ ਸਾਰਿਆਂ ਨੂੰ ਸੋਚਣ ਦੀ ਲੋੜ ਹੈ।